ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ 41 ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮਹਿਮ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸ਼ੁਰੂ ਕੀਤਾਗਾ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਪੰਜਾਬ ਸੀ ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਲੜ ਕੇ ਰੱਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ ਬਹਾਇਆ ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੌਂ ਖਾਦੀ ਗਈ ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ ਬਾਦ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਚ ਨੇ ਕੀ ਕਿਹਾ ਸੀ ਕਿ ਮੈਂ 4 ਹਫ਼ਤੇ ਅਜ ਪੰਜਾਬ ਤੋਂ ਨਸ਼ਾ ਖਤਮ ਕਰ ਦਊਗਾ ਸੌਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਪਰ ਲੇਕਿਨ ਨਸ਼ਿਆਂ ਦਾ ਹੜ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਬੜੇ ਤਾਕਤਵਰ ਢੰਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਹੈ ਲਗਾਤਾਰ ਚੁੰਡ ਚੁੰਡ ਕੇ ਨਸ਼ਾ ਤਸਕਰ ਨੂੰ ਫੜਿਆ ਜਾ ਰਿਹਾ ਹੈ ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾ ਰਹੀ ਆ ਔਰ ਹੁਣ ਜਿਹੜਾ ਪਿਛਲੇ 41 ਦਿਨ ਪਹਿਲਾਂ 41 ਦਿਨ ਪਹਿਲਾਂ ਮੈਸਬੰਦ ਇੱਕ ਅੰਤਮ ਲੜਾਈ ਇੱਕ ਲਾਸਟ ਹੱਲਾ ਜਿਹਨੂੰ ਕਹਿੰਦੇ ਨੇ ਪੰਜਾਬੀ ਚ ਉਹ ਨਸ਼ਾ ਤਸਕਰਾ ਦੇ ਖਿਲਾਫ ਆਮ ਆਦੀ ਪਾਰਟੀ ਦੀ ਸਰਕਾਰ ਨੇ ਬੋਲਿਆਗਾ ਇਹਨਾਂ 41 ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ 3278 3279 ਐਫਆਈਆਰ ਹੋਈਆਂ ਲਗੀਆਂ ਔਰ 5537 5537 ਜਿਹੜੇ ਨਸ਼ਾ ਤਸਕਰ ਨਸ਼ਾ ਵੇਚਣ ਵਾਲੇ ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ ਇੱਕ ਵੈਸੇ ਸਮਝਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਟਹੇ ਨੇ ਕਿ ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਤੈਅਸਨਾਜ਼ ਕੀਤੇ ਗਏ ਨੇ ਕਿ ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਏ ਧੰਨ ਦੀਆਂ ਪ੍ਰਾਪਰਟੀਆਂ ਤੇ ਐਸੈਸੈਂਸ ਕੀਤੀਆਂ ਗਈਆਂ ਨੇਗੀਆਂ ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚਲਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ ਕੱਲ ਹੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ ਹੀ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਅਫਸਰ ਦੇ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਡੇ ਸਰਹੱਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਹੱਦ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜੁਬਿਲੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜੁਬਿਲੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੈਸਮੈਂਡਾ ਹੋਰ ਵੀ ਚਿੰਤਾਜਨਕ ਆਗਾ ਇਤੋਂ ਪਤਾ ਲੱਗਦਾਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਂ ਜਿਹੜੀ ਆ ਦੇ ਮੁੱਦੇ ਦੌਰ ਚ ਆ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ ਇਸ ਸਮੇਂ ਦੌਰਾਨ 41 ਦਿਨਾਂ ਦੌਰਾਨ ਲਗਭਗ 212 ਕਿਲੋ ਹੈਰੋਇਨ ਫੜੀ ਗਈ ਆ 212 ਕਿਲੋ ਹੈਰੋਇਨ ਔਰ 7000 ਕਿਲੋ ਯਾਨੀ 7 ਕੁੰਟਲ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ ਭੁੱਕੀ ਜੀ ਨੂੰ ਕਹਿੰਦੇ ਨੇ ਫੜੀ ਗਈ ਆ 105 ਕਿਲੋ 1 ਕੁੰਟਲ ਤੋਂ ਉੱਪਰ 1 क्विंटल 5 ਕਿਲੋ ਜਿਹੜੀ ਆ ਓਪੀਐਮ ਰਕਬਰ ਹੋਈ ਆ ਅਚਰਸ 6 ਕਿਲੋ ਤੋਂ 50 ਜਿਹੜੀ ਬਰਾਮਦ ਹੋਈ ਆ ਔਰ ਲਗਭਗ 6 ਕਰੋੜ ਰੁਪਇਆ 6 ਕਰੋੜ ਰੁਪਇਆ ਡਰੱਗ ਮੰਨੀ ਜਿਹੜੀ ਆ ਉਹ ਪੰਜਾਬ ਦੀਆਂ ਪੰਜਾਬ ਪੁਲਿਸ ਦੇ ਬਰਾਮਦ ਕੀਤੀ ਆ ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਕੌਮੀ ਕਮਿਨਰ ਅਰਵਿੰਦ ਕੇਜਰੀਵਾਦੀ ਨੇ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣਾ ਚ ਸ਼ਹਿਰੀ ਖੇਤਰਾਂ ਦੇ ਅੰਦਰ ਇੱਕ ਵੱਡੀ ਮਹਿਮ ਦਾ ਆਗਾਜ਼ ਕੀਤਾ ਸੀਗਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮਹਿਮ ਦੇ ਨਾਲ ਕਿਵੇਂ ਕਨੈਕਟ ਕੀਤਾ ਜਾਵੇ ਕਿਵੇਂ ਇਸ ਮਹਿਮ ਦਾ ਹਿੱਸਾ ਬਣਾਇਆ ਜਾਵੇ ਉਹਦੇ ਲਈ ਇੱਕ ਰੈਲੀ ਜਿਹੜੀ ਆ ਯੰਗਸਟਰ ਨੇ ਸਾਡੇ ਨੌਜਵਾਨਾਂ ਨੇ ਲੁਧਿਆਣਾ ਚ ਕੱਢੀ ਔਰ ਹੁਣ ਜਿਹੜਾ ਪਿੰਡ-ਪਿੰਡ ਜਾ ਕੇ ਅਸੀਂ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂਗੇ ਸ਼ਹਿਰਾਂ ਦੇ ਅੰਦਰ ਲਾਮਬੰਦ ਕਰ ਰਹੇ ਹਾਂਗੇ ਪੰਜ ਸਰਪੰਚ ਐਮਸੀ ਸਹਿਵਾਨ ਲਗਾਤਾਰ ਰੈਜ਼ੋਲੂਸ਼ਨ ਪਾ ਰਹੇ ਨੇਗੇ ਲਗਾਤਾਰ ਇਸ ਮਹਿੰਮ ਦਾ ਹਿੱਸਾ ਬਣ ਰਹੇ ਨੇਗੇ ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾਗਾ ਪੰਜਾਬ ਦਾ ਹਰ ਇੱਕ ਵਿਅਕਤੀ ਸਰਕਾਰ ਦੀ ਇਸ ਵੱਡੀ ਮਹਿਮਾ ਦਾ ਹਿੱਸਾ ਬਣ ਰਿਹਾਗਾ ਅੱਜ ਪੰਜਾਬ ਦਾ ਚਾਹ ਕੋਈ ਆਫੀਸਰ ਆ ਚਾਹ ਕੋਈ ਰਿਟਾਇਰਡ ਆਫੀਸਰ ਆ ਜਾਂ ਸਰਵਿੰਗ ਆਫੀਸਰ ਆ ਜਾਂ ਹੋਰ ਇਲੈਕਟਡ ਰਿਪ੍ਰেজੈਂਟੇਟਿਵ ਨੇ ਜਿਹੜੇ ਉਹ ਸਾਰੇ ਇਸ ਮਹਿਮਾ ਦਾ ਹਿੱਸਾ ਬਣ ਰਹੇ ਨੇਗੇ ਕਲਬਾਂ ਦੇ ਨੌਜਵਾਨ ਯੂਥ ਉਹ ਇਸ ਦਾ ਹਿੱਸਾ ਬਣ ਰਹੇ ਨੇਗੇ ਸੋ ਬਿਲਕੁਲ ਇਸ ਮਹਿਮਾ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ ਔਰ ਇਹ ਲੜਾਈ ਜਿਹੜੀ ਅੰਤਮ ਦੌਰ ਚ ਦਾਖਲ ਹੋ ਚੁੱਕੀ ਆ ਸੋ ਅਸੀਂ ਤਾਂ ਜਿਵੇਂ ਐਂਟੀ ਡ੍ਰੋਨ ਸਿਸਟਮ ਜਿਹੜਾਗਾ ਐਂਟੀ ਡ੍ਰੋਨ ਸਿਸਟਮ ਉਬਸੇ ਹੀ ਪਰਚੇਜ ਕਰ ਰਹੇ ਹਾਂਗਾ ਪਿੱਛੇ ਟ్రਾਇਲ ਵੀ ਲੈ ਲਿਆ ਮੇਰੇ ਕਮੇਟੀ ਦੇ ਮੈਂਬਰ ਸਹਿਬਾਨ ਅਮਨ ਉਰਰਾਜੀ ਖੁਦ ਜਾ ਕੇ ਮੈਂ ਵੀ ਗਿਆ ਸੀਗਾ ਉਹ ਦੇਖ ਕੇ ਆਏ ਨੇ ਬਾਰਡਰ ਦੇ ਉੱਪਰ ਜਾ ਕੇ ਚੈੱਕ ਕਰਕੇ ਆਏ ਨੇ ਕਿੰਨੇ ਦੂਰ ਦੂਰ ਤੋਂ ਜਿਹੜਾ ਜਿਹੜੇ ਡਰੋਨ ਆਉਂਦੇ ਨੇ ਉਹਨੂੰ ਅਸੀਂ ਤੈਸ ਤੈਸ ਕਰ ਸਕਾਂਗੇ ਉਹ ਟ్రਾਇਲ ਜਿਹੜਾ ਬਾਰਡਰ ਤੇ ਵੀ ਲਿਆਗਾ ਸੋ ਉਹਦੇ ਲਈ ਪ੍ਰਕਿਰਿਆ ਜਿਹੜੀ ਹੈ ਲਗਭਗ ਅੰਤਮ ਦੌਰ ਚ ਆ ਗਈ ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੇ ਵੇੜੇ ਚ ਸ਼ਾਮਲ ਹੋਊਗਾ ਕਾਤੀ ਆਧੁਨਿਕ ਐਂਟੀ ਡਰੋਨ ਸਿਸਟਮ ਅਤੀ ਆਧੁਨਿਕ ਐਂਟੀ ਡਰੋਨ ਸਿਸਟਮ ਜੋ ਸਾਡੇ ਕੋਲੇ ਆ ਗਿਆ ਤਾਂ ਮੈਂ ਸਮਝਦਾ ਮਹਿਮ ਜਿਹੜੀ ਆ ਉਸ ਸਮੇ ਬਿਲਕੁਲ ਸਫਲਤਾ ਦੀ ਇੱਕ ਹੋਰ ਪੌੜੀ ਜਿਹੜੀ ਆ ਉਹ ਚੜੂਗੀ ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰ ਲਈ ਬਜਟ ਰੱਖਿਆਗਾ ਅਸੀਂ ਡਰਗ ਸੈਂਸਸ ਕਰਵਾਉਣ ਲਈ ਬਜਟ ਰੱਖਿਆਗਾ ਅਸੀਂ ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਪੰਜਾਬ ਦੇ ਯੂਥ ਨੂੰ ਕਿਵੇਂ ਜਿਹੜਾ ਉਹ ਇਸ ਟੀਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ ਲਗਭਗ 980 ਕਰੋੜ ਰੁਪਏ ਦਾ 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ ਚ ਰੱਖਿਆਗਾ ਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜਲੇ ਨਾਲ ਦੀ ਨਾਲ ਜਿਹੜੇ ਸਾਡੇ ਭੈਣ ਭਰਾ ਇਸ ਚ ਇਨਵੋਲ ਬਨੇਗੇ ਅਸੀਂ ਉਹਨਾਂ ਦੇ ਨਾਲ ਹਮਦਰਦੀ ਪ੍ਰਯਾਪਤੀ ਦਾ ਕਰਕੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਗਰਾਊਂਡਾਂ ਤੇ ਲੈ ਕੇ ਜਾਵਾਂਗੇ ਔਰ ਜਿਹੜੇ ਸਾਡਾ ਲਮਾ ਯੂਥ ਆ ਯੰਗ ਜਨਰੇਸ਼ਨ ਆ ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਰੁੱਖ ਜਿਹੜਾ ਮੋਹ ਆ ਉਹ ਵੀ ਗਰਾਊਂਡ ਵੱਲ ਕੀਤਾਗਾ ਖੇਡਾਂ ਵੱਲ ਕੀਤਾਗਾ ਤਾਂ ਕਿ ਜਿਹੜੇ ਨੇਗੇ ਉਹ ਇਸ ਬਿਮਾਰੀ ਤੋਂ ਦੂਰ ਰਹਿਣ ਔਰ ਪੰਜਾਬ ਭਾਰਤ ਦਾ ਪਹਿਲਾ ਦੇਸ਼ ਬਣੇ ਪਹਿਲਾ ਸੂਬਾ ਬਣੇ ਜਿਹੜਾ ਇਸ ਲੜਾਈ ਦੇ ਅੰਦਰ ਪਹਿਲਾ ਸਥਾਨ ਹਾਸਲ ਕਰੂਗਾ ਕਿ ਬੇਸ਼ੱਕ ਨਸ਼ੇ ਜਿਹੜੇ ਨੇ ਹੋਰ ਨਾਲ ਸੂਬਿਆਂ ਚ ਬਹੁਤ ਨੇਗੇ ਹੋਰ ਨਾਲ ਸੂਬਿਆਂ ਦੇ ਅੰਦਰ ਜਿਹੜੇ ਚਾਹ ਬਾਰਡਰ ਤੇ ਲੱਗਦੇ ਨੇ ਚਾਹ ਬਾਰਡਰ ਤੋਂ ਬਿਨਾਂ ਵੀ ਜੇ ਆਪਾਂ ਗੱਲ ਕਰੀਏ ਯੂਪੀ ਬਿਹਾਰ ਦੀ ਹਰਿਆਣੇ ਦੀ ਹਿਮਾਚਲ ਦੀ ਪਰ ਲੇਕਿਨ ਪਹਿਲਾ ਸੂਬਾ ਪੰਜਾਬ ਆ ਜਿਹਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮਹਿੰਮ ਦਾ ਆਗਾਜ਼ ਕੀਤਾਗਾ ਇੱਕ ਵੱਡੀ ਲੜਾਈ ਲੜੀਆ ਇਹ ਦੂਜੀਆਂ ਸਟੇਟਾਂ ਦੇ ਜਿਵੇਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਲਗਭਗ ਸਰੈਂਡਰ ਕੀਤਾ ਹੋਇਆਗਾ ਉਹਨਾਂ ਨੇ ਨਸ਼ਾ ਤਸਕਰਾਂ ਦੇ ਸਾਹਮਣੇ ਸਲੰਡਰ ਕੀਤਾ ਹੋਇਆ ਕਿਸੇ ਵੀ ਸੂਬੇ 'ਚ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਚੱਲ ਰਹੀ ਕਿਸੇ ਵੀ ਸੂਬੇ ਦਾ ਬਜਟ ਜਿਹੜਾ ਉਹ ਇੰਨਾ ਨਹੀਂ ਹੈਗਾ ਸਪੋਰਟਸ ਦਾ ਕਿ ਸਾਡੇ ਬੱਚੇ ਜਿਹੜੇ ਸਪੋਰਟਸ ਵੱਲ ਆਕਰਸ਼ਿਤ ਹੋਣ ਪਰ ਲੇਕਿਨ ਪੰਜਾਬ ਨੇ ਮੈਂ ਸਮਝਦਾ ਦੇਸ਼ ਭਰ 'ਚੋਂ ਪਹਿਲ ਕੀਤੀ ਆ ਔਰ ਸਾਨੂੰ ਵੱਡੀ ਜਿਹੜੀ ਆ ਸਫਲਤਾ ਮਿਲ ਰਹੀ ਹੈ ਥੈਂਕ ਯੂ ਜੀ ਜੀ ਇਹ ਗੱਲ ਜਿਹੜਾ ਵਾਂਟਿਸਟੇਟਾ ਦਾ ਹੈਗਾ ਜਿਹੜਾ ਤਸ